ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਥਾਣਾ ਸਤਨਾਮਪੁਰਾ ਅਧੀਨ ਆਉਂਦੀ ਚੌਂਕੀ ਮਹੇੜੂ ਪੁਲਿਸ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਦੋ ਸਕੂਟਰੀਆਂ ਅਤੇ ਚਾਰ ਮੋਟਰਸਾਈਕਲ ਬਰਾਮਦ ਕੀਤੇ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰਾਂ ਖਿਲਾਫ ਵੱਡੀ ਮੁਹਿੰਮ ਤਹਿਤ ਚੌਂਕੀ ਇੰਚਾਰਜ ਮਹੇੜੂ ਦਰਸ਼ਨ ਸਿੰਘ ਭੱਟੀ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਪਹਿਚਾਣ ਨਿਸ਼ੂ ਪੁੱਤਰ ਰਮੇਸ਼ ਕੁਮਾਰ ਉਰਫ ਰਾਜੀਵ ਕੁਮਾਰ ਅਤੇ ਨਿਤਿਸ਼ ਪੁੱਤਰ ਜੈਦੇਵ ਸ਼ਰਮਾ ਵਾਸੀ ਸ਼ਿਵਪੁਰੀ ਲੁਧਿਆਣਾ ਵਜੋਂ ਹੋਈ। ਪੁਲਿਸ ਨੇ ਉਕਤ ਨੌਜਵਾਨਾਂ ਕੋਲੋਂ ਚੋਰੀ ਦੇ ਚਾਰ ਮੋਟਰਸਾਈਕਲ ਅਤੇ ਦੋ ਐਕਟਿਵਾ ਸਕੂਟਰੀਆਂ ਬਰਾਮਦ ਕੀਤੀਆਂ। ਪੁਲਿਸ ਵੱਲੋਂ ਦੋਵਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਰਿਮਾਂਡ ਦੌਰਾਨ ਇਹਨਾਂ ਪਾਸੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ?
ਪਿਛਲੇ ਦਿਨਾਂ ਦੇ ਵਿੱਚ ਐਲਪੀਯੂ ਦੇ ਲਾਗੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀ, ਉਹਦੇ ਵਿੱਚ ਮਾਨਯੋਗ ਸ਼੍ਰੀ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ, ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਾਰਵਾਈ ਕਰਦੇ ਹੋਇਆਂ ਇਹ ਜਿਹੜਾ ਨੈਟਵਰਕ ਜਿਹੜਾ ਅਸੀਂ ਇਹ ਚੋਰਾਂ ਦਾ ਅਸੀਂ ਟਰੇਸ ਆਊਟ ਕਰਨ ਦੇ ਵਿੱਚ ਤੇ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਇਆ। ਐਸਐਚਓ ਆਪਣਾ ਸ਼੍ਰੀ ਸਤਨਾਮਪੁਰਾ ਸ਼੍ਰੀ ਹਰਦੀਪ ਸਿੰਘ ਜੀ ਨੇ ਤੇ ਚੌਂਕੀ ਇੰਚਾਰਜ ਮਹੇੜੂ ਦਰਸ਼ਨ ਭੱਟੀ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਆ। ਇਹ ਦੋਸ਼ੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ ਔਰ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਇਹ ਮੋਟਰਸਾਈਕਲ ਕਿਸੇ ਨਾ ਕਿਸੇ ਵਹੀਕਲ ਦੀ ਜਿਹੜਾ ਹਾਥੀ ਵਗੈਰਾ, ਜਿਹੜਾ ਛੋਟਾ ਹਾਥੀ ਹੁੰਦਾ, ਉਹਦੇ ਤੇ ਲੱਦ ਕੇ ਤੇ ਲੁਧਿਆਣੇ ਨੂੰ ਲਿਜਾ ਕੇ ਉੱਥੇ ਇੱਕ ਡਿਸਪਰਸ ਕਰ ਦਿੰਦੇ ਸੀ ਜਾਂ ਵੇਚ ਦਿੰਦੇ ਸੀ।
ਸਰ, ਨਾਮ ਵਗੈਰਾ ਹੈ ਇਹਨਾਂ ਦੇ ਕੁਛ?
ਹਾਂਜੀ, ਇੱਕ ਦਾ ਨਾਮ ਹੈ ਰਿਸ਼ੂ ਜੀ ਤੇ ਨਿਸ਼ੂ ਇੱਕ ਦਾ ਨਾਮ ਤੇ ਇੱਕ ਦਾ ਨਾਮ ਹੈ ਨਿਤਿਸ਼। ਇਹ ਸ਼ਿਵਪੁਰੀ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ। ਦੋਨੇ ਜਿਹੜੇ ਦੋਸ਼ੀ ਆ ਅ, ਗ੍ਰਿਫਤਾਰ ਕਰ ਲਿਆ ਔਰ ਇਹਨਾਂ ਤੋਂ ਚਾਰ ਜਿਹੜੇ ਆ, ਇਹਨਾਂ ਦੋਨੋਂ ਮੋਟਰਸਾਈਕਲ ਸਕੂਟੀ ਤੋਂ ਇਲਾਵਾ ਅਸੀਂ ਚਾਰ ਮੋਟਰਸਾਈਕਲ ਜਿਹੜੇ ਆ ਉਹ ਹੋਰ ਇਹਨਾਂ ਕੋਲੋਂ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਹੜੇ ਪਤਾ ਕਰ ਰਹੇ ਆ ਕਿ ਜਿਹੜੇ ਸਾਡੇ ਜਿਹੜੇ ਚੋਰੀ ਹੋਏ ਸੀ ਉਹ ਕੇਸ ਰਜਿਸਟਰਡ ਆ। ਲੁਧਿਆਣੇ 'ਚ ਜਿਹੜੇ ਚੋਰੀ ਹੋਏ ਆ ਉਹ ਆਪਾਂ ਵੈਰੀਫਾਈ ਕਰ ਰਹੇ ਆ ਕਿ ਰਜਿਸਟਰਡ ਕੇਸ।
ਤੇ ਸਾਰੇ ਕਾਬੂ ਕਿੱਥੋਂ ਕੀਤੇ ਗਏ?
ਇਹ ਲੁਧਿਆਣੇ ਤੋਂ ਹੀ ਕਾਬੂ ਕੀਤੇ ਆ ਜਾ ਕੇ ਜੀ, ਤੇ ਇੱਧਰ ਵੀ ਆਏ ਹੋਏ ਸੀ। ਬਾਕੀ ਆਪਾਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਟਰੇਸ ਕਰਦੇ ਹੋਏ ਇਹ ਕਾਮਯਾਬੀ ਹਾਸਲ ਹਾਸਲ ਕੀਤੀ ਹੈ।
ਸਰ, ਪਹਿਲੋਂ ਵੀ ਕੋਈ ਮੁਕੱਦਮੇ ਵਗੈਰਾ ਚੱਲਦੇ ਇਹਨਾਂ ਦੇ?
ਹਾਂਜੀ, ਵੈਰੀਫਾਈ ਕਰ ਰਹੇ ਹਾਂ ਜੀ। ਇਹਨਾਂ ਤੇ ਜਿਹੜੇ ਮੁਕੱਦਮੇ ਪਹਿਲਾਂ ਵੀ ਇੱਕ ਦੋ ਦਰਜ ਹੈ, ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਫਰਦਰ ਜੀ।